ਇਹ ਇਹ ਗੱਲ ਸੱਚ ਹੈ, ਕਹਿੰਦੇ ਵੀ ਤੁਸੀਂ ਤਿੰਨ ਸੌ ਬੱਚਾ ਗੋਦ ਹੀ ਲੈ ਲਿਆ।
ਬਈ ਗੋਦ ਲਿਆ ਵਾਂਗੂ ਹੀ ਆ ਕਿ ਆਪਾਂ ਨੂੰ ਗਰਾਊਂਡ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਖਾਣ ਪੀਣ ਤੋਂ ਲੈ ਕੇ, ਉਹ ਘਰੇ ਕੀ ਖਾਂਦੇ ਆ, ਕੀ ਨਹੀਂ ਖਾਂਦੇ, ਤੇ ਇਹਦਾ ਘਰਦਿਆਂ ਤੋਂ ਰਿਸਪੌਂਸ ਲੈ ਕੇ ਦੇਖਿਓ ਕਿ ਉਹ ਕਹਿੰਦੇ ਵੀ ਹਾਂਜੀ ਤਾਂ ਤੁਹਾਡੇ ਬੱਚੇ ਆ ਵੀ ਇਹਨਾਂ ਨੇ ਅਸੀਂ ਨਹੀਂ ਬਦਲ ਸਕੇ ਇਹਨਾਂ ਦੀਆਂ ਇਹ ਆਦਤਾਂ, ਵੀ ਹੁਣ ਉਹ ਇੱਕ ਅੱਧੇ ਮਹੀਨੇ 'ਚ ਬਦਲ ਗਈਆਂ। ਮੈਂ ਘਰ ਦਾ ਕੋਈ ਰਿਸ਼ਤੇਦਾਰੀ 'ਚ ਨਹੀਂ ਗਿਆ, ਘਰ ਦੇ ਉਹ ਕੱਢ ਬੋਲ ਬੋਲ ਕੇ ਹਾਂ ਵੀ ਤੂੰ ਜਾਂਦਾ ਨਹੀਂ ਘਰੇ, ਲੜਾਈ ਝਗੜੇ, ਹਾਂ ਵੀ ਤੂੰ ਸਾਡੇ ਨਾਲ ਸਹੁਰਿਆਂ ਦੇ ਨਹੀਂ ਗਿਆ। ਮੈਂ ਕਹਿੰਦਾ ਵੀ ਅਗਰ ਮੈਂ ਬਾਹਰ ਵੀ ਜਾਵਾਂ, ਮੈਂ ਲੁਧਿਆਣੇ, ਚੰਡੀਗੜ੍ਹ ਕਿਤੇ ਵੀ ਹੋਵਾਂ, ਮੈਨੂੰ ਆਉਣਾ ਪੈਂਦਾ ਚਾਰ ਵਜੇ ਦੇ ਨੇ ਸ਼ਾਮ ਨੂੰ ਕਿ ਮੈਂ ਜਾ ਕੇ ਬੱਚੇ ਸਾਂਭੂੰਗਾ। ਤੇ ਮੈਂ ਫਰੈਂਡ ਸਰਕਲ ਵੱਲੋਂ ਵੀ ਟੁੱਟ ਗਿਆ ਵੀ ਮੈਂ ਉਹ ਕਹਿੰਦੇ ਵੀ ਤੂੰ ਆਉਂਦਾ ਨਹੀਂ, ਔਰ ਇੰਨਾ ਬਿਜ਼ੀ ਹੋ ਗਿਆ। ਤੇ ਉਹ ਕਾਫੀ ਚੀਜ਼ਾਂ ਦਾ ਫਰਕ ਪੈਂਦਾ। ਸਭ ਕੁਝ ਪੋਸੀਬਲ ਆ, ਬਸ ਤੁਹਾਡੇ ਤੁਹਾਡੇ ਉਹ ਸੁਪਨੇ 'ਚ ਤੇ ਤੁਹਾਡੀ ਉਹ ਜਿਹੜੀ will power, ਇੱਛਾ ਸ਼ਕਤੀ, ਉਹਦੇ 'ਚ ਦਮ ਹੋਣਾ ਚਾਹੀਦਾ।
ਆ ਭੂਮਿਕਾ ਤੁਸੀਂ ਸੁਣ ਹੀ ਲਈ ਹੈ, ਉਹ ਫੌਜੀ ਸਾਹਿਬ ਸਾਡੇ ਨਾਲ ਮੌਜੂਦ ਹੋਣਗੇ, ਉਹ ਬਾਈ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਬਾਈ, ਇਹ ਇਹ ਗੱਲ ਸੱਚ ਹੈ, ਕਹਿੰਦੇ ਵੀ ਤੁਸੀਂ ਤਿੰਨ ਸੌ ਬੱਚਾ ਗੋਦ ਹੀ ਲੈ ਲਿਆ।
ਬਈ ਗੋਦ ਲਿਆ ਵਾਂਗੂ ਹੀ ਆ ਕਿ ਆਪਾਂ ਨੂੰ ਗਰਾਊਂਡ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਖਾਣ ਪੀਣ ਤੋਂ ਲੈ ਕੇ, ਉਹ ਘਰੇ ਕੀ ਖਾਂਦੇ ਆ, ਕੀ ਨਹੀਂ ਖਾਂਦੇਗੇ। ਤੁਸੀਂ ਮੰਨੋਗੇ ਨਹੀਂ ਕਿ ਇਹ ਬੱਚੇ ਕੋਲਡ ਡਰਿੰਕ, ਸਟਿੰਗ ਵਗੈਰਾ, ਕੁਰਕੁਰੇ, ਭੁਜੀਆ ਪੁੱਛ ਕੇ ਦੇਖ ਸਕਦੇ ਹੋ ਤੇ ਇਹਦਾ ਘਰਦਿਆਂ ਤੋਂ ਰਿਸਪੌਂਸ ਲੈ ਕੇ ਦੇਖਿਓ ਕਿ ਉਹ ਕਹਿੰਦੇ ਵੀ ਹਾਂਜੀ ਤਾਂ ਤੁਹਾਡੇ ਬੱਚੇ ਆ ਵੀ ਇਹਨਾਂ ਨੇ ਅਸੀਂ ਨਹੀਂ ਬਦਲ ਸਕੇ ਇਹਨਾਂ ਦੀਆਂ ਇਹ ਆਦਤਾਂ, ਵੀ ਹੁਣ ਉਹ ਇੱਕ ਅੱਧੇ ਮਹੀਨੇ 'ਚ ਬਦਲ ਗਈਆਂ।
ਅੱਛਾ।
ਹਾਂਜੀ।
ਤਾਂ ਬਾਈ ਜਿਵੇਂ ਗੱਲ ਕਰੀਏ, ਮੈਂ ਜਿਵੇਂ ਅੱਗੇ ਗੱਲ ਕਰ ਰਿਹਾ ਸੀ ਵੀ ਜਿਵੇਂ ਲੋਹਾਰ ਛੁਰੀਆਂ ਤਿਆਰ ਕਰਦਾ, ਹਥਿਆਰ ਤਿਆਰ ਕਰਦਾ, ਫਿਰ ਇਹ ਤੁਹਾਡੀਆਂ ਵੀ ਛੁਰੀਆਂ ਹੀ ਆ ਹਨਾ ਫਿਰ ਸਾਰੇ?
ਤੁਸੀਂ ਸਾਡੇ ਹਜੇ ਤਿੰਨ ਚਾਰ ਮਹੀਨੇ ਹੋਏ ਆ, ਨਵਜੋਤ ਤੇ ਸਾਡਾ ਦੋ ਸਾਲ ਦਾ ਵਰਕ ਹੈਗਾ, ਤਿੰਨ ਚਾਰ ਮਹੀਨੇ ਹੋਏ ਇਹਨਾਂ ਬੱਚਿਆਂ ਦੇ ਨਾਲ, ਰਿਜ਼ਲਟ ਸਾਡਾ ਕਾਫੀ ਚੰਗਾ। ਤੇ ਹਜੇ ਤੁਸੀਂ ਇੱਕ ਸਾਲ ਦਾ ਸਾਨੂੰ ਟਾਈਮ ਦਿਓ, ਤੁਹਾਨੂੰ ਅਸੀਂ ਇਹ ਸਾਦਿਕ ਇਲਾਕੇ ਦਾ ਨਾਂ, ਸਾਦਿਕ ਪਿੰਡ ਦਾ ਨਾਂ, ਇਸ ਇਲਾਕੇ ਦਾ ਨਾਂ ਜਿੱਥੇ ਆਹ ਰੇਸਾਂ ਦਾ ਕੰਮ ਕੋਈ ਸੋਚ ਵੀ ਨਹੀਂ ਸਕਦਾ ਸੀ। ਕਬੱਡੀ ਕ੍ਰਿਕਟ ਚੱਲਦੀ ਸਾਡੇ ਕੋਲੇ, ਕਿਉਂਕਿ ਮੈਂ ਆਪ ਕ੍ਰਿਕਟ ਖੇਡਦਾ, ਤਾਂ ਵੀ ਸਾਡੇ ਕੋਲ ਕਬੱਡੀ ਕ੍ਰਿਕਟ ਚੱਲਦੀ ਹੈ, ਤੇ ਹੁਣ ਸਾਡੇ ਕੋਲ ਐਥਲੈਟਿਕ ਬੱਚਿਆਂ ਦਾ ਜਿਹੜੇ ਪਨੀਰੀ ਹੈ ਨਾ, ਪਨੀਰੀ ਇੱਕ ਸਟਰੋਂਗ ਬਣ ਕੇ ਨਿਕਲਣੀ ਹੈ ਬਾਹਰ।
ਅੱਛਾ, ਤੇ ਬਾਈ ਇਹ ਸ਼ੁਰੂ ਕਿਵੇਂ ਹੋਇਆ? ਕਿਉਂਕਿ ਕਹਿੰਦੇ ਆ ਨਾ ਜਿਹੜੇ ਇਕੱਲੇ ਹੁੰਦੇ ਨੇ ਉਹਨਾਂ ਮਗਰ ਕਾਫਲੇ ਬਣਨ 'ਚ ਟਾਈਮ ਲੱਗਦਾ।
ਹਾਂਜੀ
ਇਹ ਫਿਰ ਕੱਲਿਆਂ ਤੋਂ ਕਾਫਲਾ ਕਿਵੇਂ ਬਣਿਆ?
ਮੈਂ ਰਿਟਾਇਰ ਹੋਇਆ ਸੀਗਾ, ਮੈਂ ਐਕਚੁਅਲੀ ਮੈਂ ਜਿਹੜਾ ਮੇਰਾ ਟਾਈਮ ਪੀਰੀਅਡ ਸੀ ਉਸ ਤੋਂ ਬਾਅਦ ਪ੍ਰੀਮੈਚੁਰ ਰਿਟਾਇਰ ਹੋ ਗਿਆ ਸੀ ਫੌਜ ਚੋਂ, ਤੇ ਰਿਟਾਇਰ ਹੋਇਆ, ਫਾਦਰ ਸਾਹਿਬ ਮੇਰੇ ਐਕਸਪਾਇਰ ਹੋ ਗਏ ਤੇ ਮੇਰੇ ਮਦਰ, ਵਾਈਫ ਤੇ ਦੋ ਬੱਚੇ ਘਰੇ। ਤਾਂ ਉਹਨਾਂ ਦੇ ਖਾਤਰ ਮੈਂ ਕਿਹਾ ਵੀ ਮੈਂ ਬੱਚਿਆਂ ਨੂੰ, ਮੈਂ ਖੁਦ ਸਪੋਰਟਸ ਨਾਲ ਜੁੜਿਆ ਹੋਇਆ ਕਰਕੇ ਵੀ ਮੈਂ ਬੱਚਿਆਂ ਨੂੰ ਗੇਮ ਵੱਲ ਜਾਣਾ ਕਿ ਫਿਜ਼ੀਕਲ ਫਿਟਨੈਸ ਦੇ ਤੌਰ ਤੇ ਉਹਨਾਂ ਨੂੰ ਰਿਪਰੈਜ਼ੈਂਟ ਕਰਾਂ ਦੁਨੀਆ ਸਾਹਮਣੇ।
ਅੱਛਾ।
ਉਹਨਾਂ ਨੂੰ ਲੈ ਕੇ ਆਉਣਾ ਗਰਾਊਂਡ ਦੇ ਵਿੱਚ। ਨਵਜੋਤ ਮਿਲੀ, ਨਵਜੋਤ ਨਾਲ ਸਬੱਬ ਬਣਿਆ, ਦੋ ਸਾਲ ਵਾਂਗੂ ਡੇਢ ਸਾਲ ਵਾਂਗੂ ਮਿਹਨਤ ਕੀਤੀ, ਨਵਜੋਤ ਜਿੱਤੀ, ਬੱਚਿਆਂ ਨੇ ਆਪਣੇ ਨੇ ਚੰਗੇ ਰਿਜ਼ਲਟ ਦਿੱਤੇ ਤੇ ਸਾਡੇ ਕੋਲੇ ਅੱਜ ਚਾਰ ਸੌ ਬੱਚਾ ਜੁੜ ਗਿਆ।
ਅੱਛਾ, ਤੇ ਬਈ ਜਦੋਂ ਸਟਾਰਟਿੰਗ ਤੇ ਸ਼ੁਰੂ ਕੀਤਾ ਉਦੋਂ ਸ਼ੁਰੂ ਕਰਨਾ ਕਿੰਨਾ ਕੁ ਔਖਾ ਹੋਇਆ? ਕਿਉਂਕਿ ਜਦੋਂ ਪਿੰਡ 'ਚ ਸਪੋਰਟਸਮੈਨ ਆ ਜਿਹੜਾ ਉਹ ਕਿਸੇ ਬੱਚਿਆਂ ਨੂੰ ਤਿਆਰੀ ਕਰਾਉਂਦਾ ਜਾਂ ਆਪ ਮੈਦਾਨ 'ਚ ਨਿਕਲਦਾ, ਉਹਨੂੰ ਮਜ਼ਾਕ ਬਹੁਤ ਹੁੰਦੇ ਆ, ਪੰਜਾਬੀ 'ਚ ਕਹਿ ਲਈਏ ਝੇਡਾਂ ਬਹੁਤ ਹੁੰਦੀਆਂ ਉਹਨੂੰ।
ਨਹੀਂ, ਜਦੋਂ ਨਾ ਸਰਪੰਚੀ ਦੇ ਇਲੈਕਸ਼ਨ ਹੋਏ ਆ ਤਾਂ ਮੈਨੂੰ ਗਰਾਊਂਡ ਵਾਸਤੇ, ਮੈਂ ਨਵਾਂ ਨਵਾਂ ਸਰਪੰਚ ਬਣਿਆ, ਉਦੋਂ ਸਾਡਾ ਭਰਾ ਅਸੀਂ ਕਲਾਸ ਫੈਲੋ ਰਹੇ ਪਹਿਲਾਂ, ਤਾਂ ਮੈਂ ਉਹਨਾਂ ਕੋਲੇ ਆਪਦੇ ਚਾ- ਤਾਇਆ ਜੀ ਨੂੰ ਲੈ ਕੇ ਉਹਨਾਂ ਕੋਲੇ ਗਿਆ, ਮੈਂ ਕਿਹਾ ਵੀ ਐਂ ਕਰਕੇ ਵੀ ਆਪਾਂ ਪ੍ਰੈਕਟਿਸ ਕਰਾਉਣੀ ਆ। ਉਹਨਾਂ ਨੂੰ ਬੜੀ ਖੁਸ਼ੀ ਹੋਈ, ਬਹੁਤ ਚੰਗਾ ਰਿਸਪੌਂਸ ਮਿਲਿਆ ਮੈਨੂੰ ਪੰਚਾਇਤ ਵੱਲੋਂ ਤੇ ਪਿੰਡ ਵੱਲੋਂ ਕਿ ਉਹਨਾਂ ਨੇ ਕਿਹਾ ਵੀ ਹਾਂ ਬਣਾਓ। ਮੈਂ ਗਰਾਊਂਡ ਦੇ ਬਾਹਰਲੇ ਪਾਸੇ ਉਹ ਜਿਹੜੇ ਇਵੈਂਟਸ ਲੱਗੇ, ਰੱਸਾ ਰੁੱਸਾ ਝੁੱਟਣ ਵਾਲਾ, ਲੌਂਗ ਜੰਪ, ਹਾਈ ਜੰਪ, ਸਾਰਾ ਕੁਝ ਲੈ ਕੇ ਤੇ ਆਪਾਂ ਉਹ ਸ਼ੁਰੂ ਕਰਤਾ ਕੰਮ। ਤੇ ਬਾਅਦ ਵਿੱਚ ਕੀ ਆ ਕਿ ਕਾਫੀ ਅੜਚਣਾ ਬਹੁਤ ਆਈਆਂ ਵਿੱਚ, ਬਹੁਤ ਪ੍ਰੋਬਲਮ ਆਈਆਂ ਵੀ ਲੱਤਾਂ, ਤੁਹਾਨੂੰ ਪਤਾ ਵੀ ਚੰਗਾ ਕੰਮ ਲੱਤਾਂ ਖਿੱਚਣ ਵਾਲੇ ਬਾਹਲੇ ਆ, ਕਿਉਂਕਿ ਵੱਡਾ ਪਿੰਡ ਆ, ਪਾਰਟੀ ਬਾਜੀ ਦਾ ਕੰਮ ਹੋ ਜਾਂਦਾ, ਕਈ ਕੁਝ ਹੋਰ ਵੀ ਹੋ ਜਾਂਦੀਆਂ ਚੀਜ਼ਾਂ, ਬਹੁਤ ਵੱਡਾ ਕੰਮ ਹੋ ਜਾਂਦਾ ਤੇ ਖਿੱਚਣ ਵਾਲੇ ਵੀ ਬਹੁਤ ਆਏ ਵਿੱਚ।
ਲੱਤ ਡਾਊਨ ਵਾਲੇ।
ਚਲੋ ਬਾਕੀ ਸਪੋਰਟ ਬਹੁਤ ਵਧੀਆ ਰਹੀ ਆ, ਪਿੰਡ ਦੀ ਸਪੋਰਟ ਬਹੁਤ ਵਧੀਆ, ਮੇਰੇ ਨਾਲ ਫੌਜੀ ਮੁੰਡੇ ਆ ਜਿਹੜੇ, ਉਹਨਾਂ ਦੀ ਸਪੋਰਟ ਬਹੁਤ ਵਧੀਆ, ਜਿਹੜੇ ਮੇਰੇ ਦੋਸਤ ਆ ਤੇ ਐਨ ਆਰ I ਭਰਾ ਜਿਹੜੇ ਮੇਰੇ ਬਾਹਰ ਗਏ ਹੋਏ ਆ, ਜਿਹੜੇ ਕ੍ਰਿਕਟ ਖੇਡਦੇ ਸੀ ਇਕੱਠੇ, ਉਹਨਾਂ ਦੀ ਸਪੋਰਟ ਬਹੁਤ ਵਧੀਆ ਸਾਡੇ ਨਾਲ।
ਲੋਕਾਂ ਨੇ ਬਈ ਇਹ ਨਹੀਂ ਕਿਹਾ, ਖਾਸ ਕਰਕੇ ਫੌਜੀ ਲਈ ਇੱਕ ਧਾਰਨਾ ਬਣੀ ਹੁੰਦੀ ਆ, ਕਹਿੰਦੇ ਵੀ ਜਿਹੜਾ ਫੌਜੀ ਆ ਨਾ ਉਹਦੀ ਟ੍ਰੇਨਿੰਗ ਇਹੋ ਜਿਹੀ ਹੁੰਦੀ ਆ ਵੀ ਉਹ ਉਹਦਾ ਮਾਈਂਡ ਵਾਸ਼ ਹੁੰਦਾ, ਵੀ ਉਹ ਭਰਾਵਾ ਕਹਿੰਦੇ ਇਕੱਲਾ ਗਰਾਊਂਡ ਵਾਸਤੇ ਹੀ ਬਣਿਆ ਹੁੰਦਾ। ਲੋਕਾਂ ਨੇ ਇਹ ਨਹੀਂ ਕਿਹਾ ਵੀ ਜਵਾਕਾਂ ਦੇ ਕਿਉਂ ਗੋਡੇ ਖਿਲਾਰਦੇ ਆ, ਤੂੰ ਕਿਉਂ ਗਲੀਸ
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਆ, ਅਹ ਕਿਉਂਕਿ ਦੁਨੀਆ ਹੁੰਦਾ ਹੁੰਦਾ ਕਿ ਹਾਂ ਯਾਰ, ਮੈਨੂੰ ਕਹਿੰਦੇ ਸੀਗੇ, ਮੈਨੂੰ ਮੇਰੇ ਜਿਹੜੇ ਫਰੈਂਡ ਸਰਕਲ ਸੀਗਾ ਉਹ ਵੀ ਕਹਿੰਦੇ ਫੌਜੀ ਕਿੱਧਰ ਭਕਾਈ ਕਰਦਾ ਫਿਰਦਾ, ਜਵਾਕਾਂ ਕੁਝ ਨਹੀਂ ਨਿਕਲਣਾ ਇਹਨਾਂ ਚੋਂ।
'ਚ ਹੁੰਦੀਆਂ
ਤੇ ਮੇਰੀ ਜਿਹੜੀ ਬਣੀ ਹੋਈ ਕਿ ਮੈਂ ਮੈਂ ਨਾ ਹੁਣ ਵੀ ਤੁਸੀਂ ਆਏ ਹੋਏ ਹੋ ਤੇ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਪ੍ਰੈਕਟਿਸ, ਮੈਂ ਕਹਿੰਦਾ ਵੀ ਪ੍ਰੈਕਟਿਸ ਹੋਣੀ ਬੜੀ ਜ਼ਰੂਰੀ ਆ। ਮੈਂ ਘਰ ਦਾ ਕੋਈ ਰਿਸ਼ਤੇਦਾਰੀ 'ਚ ਨਹੀਂ ਗਿਆ, ਘਰ ਦੇ ਗਾਂ ਉਹ ਕੱਢ ਕੇ ਬੋਲ ਬੋਲ ਕੇ ਹਾਂ ਵੀ ਤੂੰ ਜਾਂਦਾ ਨਹੀਂ ਘਰੇ, ਲੜਾਈ ਝਗੜੇ, ਹਾਂ ਵੀ ਤੂੰ ਸਾਡੇ ਨਾਲ ਸਹੁਰਿਆਂ ਦੇ ਨਹੀਂ ਗਿਆ, ਸਹੁਰੇ ਦੂਰ ਇੱਕ ਤਾਂ ਭੋਗਪੁਰ ਕੋਲੇ ਆ, ਜਲੰਧਰ ਦੇ ਪਰਲੇ ਪਾਸੇ, ਵੀ ਦੋ ਦਿਨ ਖਰਾਬ ਕਰਨੇ ਪੈਣੇ ਆ। ਤੇ ਹੁਣ ਵੀ ਛੇ ਮਹੀਨੇ ਵਾਂਗੂ ਹੋ ਗਿਆ ਵੀ ਅਸੀਂ ਜਾ ਹੀ ਨਹੀਂ ਪਾਏ, ਕਈ ਪ੍ਰੋਗਰਾਮ ਮਿਸ ਹੋ ਜਾਂਦੇ ਆ ਤੇ ਵੀ ਸੈਕਰੀਫਾਈਸ ਹੋ ਗਏ ਕਾਫੀ ਸਾਰੇ।
ਅੱਛਾ, ਵੀ ਵਿਆਹ ਵੀ ਵੀ ਬਹੁਤ ਛੱਡੇ ਹੋਣਗੇ।
ਬਹੁਤ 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 ਸਾਰੀਆਂ ਚੀਜ਼ਾਂ ਸੈਕਰੀਫਾਈਸ ਹੋ ਗਈਆਂ।
ਤੇ ਬਾਈ ਵੈਸੇ ਮੈਨੂੰ ਲੱਗਦਾ ਕਿਸੇ ਨੇ ਇਹ ਸਵਾਲ ਪੁੱਛਿਆ ਨਹੀਂ ਹੋਣਾ, ਮੈਂ ਪੁੱਛਣਾ ਚਾਹੂੰਗਾ ਵੀ ਜਿਹੜਾ ਪਰਿਵਾਰ ਹੈ, ਪਰਿਵਾਰ ਨਹੀਂ ਗੁੱਸਾ ਕਰਦਾ ਵੀ ਤੁਸੀਂ ਮੇਰੇ ਨਾਲ ਵਿਆਹ ਤੇ ਜਾਣਾ?
ਨਹੀਂ ਇਹ ਇਸ ਗੱਲੋਂ ਪਰਿਵਾਰ ਦੀ ਪਰਿਵਾਰ ਦੀ ਬਹੁਤ ਜ਼ਿਆਦਾ ਫੁੱਲ ਸਪੋਰਟ ਆ। ਮੈਂ ਪਹਿਲਾਂ ਹੀ ਕਹਿਤਾ ਸੀ ਇਹ ਚੀਜ਼, ਕਿਉਂਕਿ ਮੈਂ ਪਹਿਲਾਂ ਕ੍ਰਿਕਟ ਖੇਡਣਾ, ਸਾਰਾ ਸਾਰਾ ਦਿਨ ਕ੍ਰਿਕਟ ਖੇਡਦੇ ਰਹਿਣਾ, ਉਹਨਾਂ ਨੂੰ ਪਤਾ ਕਿ ਇਹਦੇ ਨਾਲ ਗੇਮ ਦੇ ਨਾਲ ਲਗਾਓ ਆ। ਤੇ ਹੁਣ ਫਿਰ ਜਿਹੜਾ ਆਹ ਕੰਮ ਹੋ ਗਿਆ ਤੇ ਉਹ ਉਹਨਾਂ ਦੀ ਫੁੱਲ ਸਪੋਰਟ ਆ, ਕਿਉਂਕਿ ਦੋਨੇ ਬੱਚੇ ਆ ਜਾਂਦੇ ਆ। ਕਈ ਵਾਰੀ ਹੁੰਦਾ ਕਿ ਵਾਈਫ ਤੇ ਮਦਰ ਵੀ ਆਪਾਂ ਨਾਲ ਹੀ ਗਰਾਊਂਡ ਚੱਲਣ ਨਾਲੇ ਉਹਨਾਂ ਦੀ ਵਾਕ ਹੋ ਜਾਂਦੀ ਹੈ, ਨਾਲੇ ਉਹ ਆਪਦਾ ਆਪ ਕਰ ਜਾਂਦੇ ਆ।
ਠੀਕ ਹੈ, ਤਾਂ ਬਾਈ ਮੈਂ ਤੁਹਾਡੇ ਬੱਚਿਆਂ ਨੂੰ ਵੀ ਨਾਲ ਨਾਲ ਮਿਲਣਾ ਚਾਹੂੰਗਾ ਹਨਾ। ਮਤਲਬ ਕਿ ਹੁਣ ਕਿਹੜੇ ਕਿਹੜੇ ਪੰਜਾਬੀ ਚ ਕਹਿ ਲਈਏ ਵੀ ਛੁਰੀਆਂ ਤਿਆਰ ਕਰੀ ਜਾਂਦੇ ਹੋ ਜਾਂ ਕਿਹੜੇ ਕਿਹੜੇ ਇਹੋ ਜਿਹੇ ਔਜ਼ਾਰ ਅ, ਹਥਿਆਰ ਤਿਆਰ ਕੀਤੇ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਪੰਜਾਬ ਤਰਥੱਲੀ ਮਚਾ ਦੇਣਗੇ, ਸਾਦਕ ਦਾ ਨਾਮ ਰੋਸ਼ਨ ਹਾਂ,
ਅੱਛਾ, ਨਵਜੋਤ ਨੂੰ ਤਾਂ ਤੁਸੀਂ ਜਾਣਦੇ ਹੋ ਸਾਰਾ। ਨਵਜੋਤ ਹੈਗੀ ਇੱਥੇ? ਕਿੱਥੇ ਆ ਨਵਜੋਤ? ਓਕੇ, ਆਓ ਨਵਜੋਤ, ਉਹ ਖੜੀ। ਨਵਜੋਤ ਆਈ ਪੁੱਤ।
ਅੱਛਾ।
ਹਾਂ, ਨਵਜੋਤ ਨੂੰ ਤਾਂ ਤੁਸੀਂ ਤੁਸੀਂ ਜਾਣ- ਜਿਹਦੇ ਕਰਕੇ ਆਪਾਂ ਆਏ ਹੋਏ ਆ ਨਵਜੋਤ ਨੂੰ ਤਾਂ ਆਪਾਂ ਜਾਣਦੇ ਕਿ ਹਾਂ ਇਹਨੇ ਜਿਹੜਾ ਕੁਝ ਕਰਨਾ ਸੀ।
ਹਾਂ, ਸਾਰੇ- ਜਾਣਦੇ ਆ, ਹਾਂ ਬਈ। ਜੀ ਬਾਈ।
ਉਸ ਤੋਂ ਬਾਅਦ ਇਹਦੀ ਏਜ ਦੇ ਵਿੱਚ ਹੀ ਹੈ, ਜਾਣੀ ਕਿ ਇਹ ਤੋਂ ਇੱਕ ਸਾਲ ਛੋਟੀ ਹੈ, ਗੁਰਸ਼ਰਨ ਕੌਰ ਕੁੜੀ, ਜਿਹੜੀ ਜ਼ਿਲ੍ਹੇ ਵਿੱਚ, ਫਰੀਦਕੋਟ ਜ਼ਿਲ੍ਹੇ ਚ ਫਸਟ ਆਈ ਹੈ ਸੌ ਮੀਟਰ ਦੇ ਵਿੱਚੋਂ। ਤੇ ਹਾਂ, ਗੁਰਸ਼ਰਨ ਆਇਆ ਪੁੱਤ। ਹਾਂ, ਆ ਗੁਰਸ਼ਰਨ ਹੈ, ਇਹ ਇਹ ਜ਼ਿਲ੍ਹੇ ਚ ਫਸਟ ਆਈ ਹੈ।
ਅੱਛਾ।
ਤੇ ਇਹ ਨਾ ਇਹ ਵੀ ਆਪਣੇ ਕੋਲੇ ਆਉਣ ਵਾਲਾ ਅਗਲਾ ਸਾਲ ਇਹ ਦੂਜੀ ਨਵਜੋਤ ਹੀ ਹੈ ਵੀ, ਉਸ ਤੋਂ ਵੀ ਤੇਜ਼ ਹੋ ਗਈ ਹੈ।
ਅੱਛਾ, ਮਤਲਬ ਕਿ ਨਵਜੋਤ ਦੀ ਉਦੋਂ ਨੂੰ ਉਮਰ ਵੱਧ ਜੂਗੀ,
ਉਮਰ ਵੱਡੀ ਹੋਈ ਨਾ ਗਿਆਰਾਂ ਤੋਂ, ਤੇ ਆਪਣੇ ਕੋਲੇ ਪਿੱਛੇ ਤਿਆਰ, ਬੈਕਅਪ ਤਿਆਰ ਹੈ।
ਅੱਛਾ, ਠੀਕ ਹੈ ਬਾਈ।
ਹਾਂਜੀ।
ਤੇ ਉਹ ਹੋਰ ਹੋਰ ਬਾਈ ਬੱਚੇ?
ਹਾਂ, ਹੋਰ ਹੋਰ ਇੱਕ ਨਾ ਮੈਂ ਜਿਹੜੀ ਗੱਲ ਕਰਦਾ ਸੀਗਾ, ਇਹ ਆ ਸਹਿਜ ਆ ਮੁੰਡਾ, ਇਹ ਸੇਮ ਆ ਇਹਦੀ ਏਜ ਗਰੁੱਪ ਚ ਆ। ਇਹ ਵੀ ਅ, ਜਿਹੜਾ ਹੁਣ ਪਿੰਕੇ ਜਰਗ ਬਾਈ ਵੱਲੋਂ ਕਰਾਈਆਂ ਗੇਮਾਂ ਕਰਾਈਆਂ ਜਾਂਦੀਆਂ, ਉਹ ਸੈਕੰਡ ਆਇਆ ਜਿਹੜਾ ਅ, ਪਰਸੋਂ ਹੋਇਆ ਸੀਗਾ ਰਾਏ ਖਾਮਾ ਜਲੰਧਰ ਚ, ਉੱਥੇ ਸੈਕੰਡ ਆਇਆ।
ਪਰ ਕੋਈ ਕੰਡੀਸ਼ਨਸ ਬਣ ਗਈ, ਸਕੂਲ ਵੱਲੋਂ ਇਹ ਫਾਈਨਲ ਰੇਸ ਦੇ ਵਿੱਚ ਪਹੁੰਚਾਇਆ ਨਹੀਂ ਗਿਆ ਗਾ।
ਆ ਬਈ ਇਹ ਇਹ ਕਮੀ ਕਿੱਥੇ ਰਹਿੰਦੀ ਹੈ? ਕਿਉਂਕਿ ਜ਼ਿਆਦਾਤਰ ਤਾਂ ਅ, ਲੋਕ ਨਾ ਸਕੂਲ ਦਾ ਜ਼ਿਆਦਾ ਨਾਂ ਲੈਂਦੇ ਆ, ਜਾਂ ਜਦੋਂ ਬੱਚਾ ਕਈ ਵਾਰੀ ਸਟਾਰ ਬਣ ਜੇ, ਸਕੂਲ ਵਾਲੇ ਮੈਡਮ ਟੀਚਰ ਉਹ ਕਹਿੰਦੇ ਆ ਨਾ।
ਉਹ ਬੜੀ ਲੰਮੀ ਚੌੜੀ ਗੱਲ ਹੋਈ ਨਹੀਂ ਭਰਾਵਾ, ਬਾਅਦ ਚੋਂ ਕੰਟਰੋਵਰਸੀ ਫਸ ਜਾਂਗੇ। ਤੇ ਪਤਾ ਕੀ ਗੱਲ ਹੈ ਵੀ ਸਕੂਲ ਵੱਲੋਂ ਕਿਸੇ ਕਾਰਨ ਕਰਕੇ ਨਹੀਂ ਪਹੁੰਚਾਇਆ ਗਿਆ।
ਅੱਛਾ। ਹਾਂ। ਹੂੰ ਹੂੰ ਹੂੰ
ਜੇਕਰ ਪਹੁੰਚ ਜਾਂਦਾ, ਇਹ ਮੁੰਡਾ ਪੰਜਾਬ ਖੇਡਦਾ, ਪੰਜਾਬ ਖੇਡਦਾ, ਹੋ ਸਕਦਾ ਵੀ ਫਸਟ ਦੋ ਪੋਜੀਸ਼ਨਾਂ 'ਚ ਵੀ ਆ ਜਾਂਦਾ ਹੈ ਵੀ ਅੱਗੇ ਕੰਪੀਟੀਸ਼ਨ ਹੁੰਦਾ ਹੀ ਆ।
ਹੂੰ ਹੂੰ
ਅਗਰ ਉਹ ਪੰਜਾਬ ਦੇ ਵਿੱਚੋਂ ਹੁਣ ਪਹਿਲੇ ਦੂਜੇ ਦੋਵਾਂ 'ਚ ਆ ਰਿਹਾ ਤੇ ਉਹ ਸਕੂਲੀ ਗੇਮਾਂ 'ਚ ਵੀ ਦੋਵਾਂ 'ਚ ਹੀ ਆਉਣਾ ਸੀਗਾ, ਆ ਜਾਣਾ ਸੀ ਇਹਨੇ।
ਹੂੰ ਹੂੰ
ਤੇ ਇਹ ਪੰਜਾਬ ਵੱਲੋਂ ਬਾਹਰ ਖੇਡਣ ਜਾਂਦਾ ਤੇ ਪਿੰਡ ਦਾ ਨਾਂ ਕਿਤੇ ਨਾ ਕਿਤੇ, ਪਿੰਡ ਦਾ ਨਾਂ ਕਿਤੇ ਇਹਨੂੰ ਬੈਨੀਫਿਟ ਹੁੰਦਾ ਉਸ ਚੀਜ਼ ਦਾ ਅੱਗੇ ਜਾ ਕੇ ਫਿਊਚਰ ਦੇ ਵਿੱਚ।
ਹੂੰ ਹੂੰ
ਉਹ ਇੱਕ ਛੋਟੀ ਜਿਹੀ ਗਲਤੀ ਵਜ੍ਹਾ ਕਰਕੇ ਉਹ ਬੈਨੀਫਿਟ ਇਹਦਾ ਮਰ ਗਿਆ ਉਹ।
ਹੂੰ ਤੇ ਫਿਰ
ਤੇ ਇਹ ਆਪਣੇ ਆਪਣੇ ਵੱਲੋਂ ਤਿਆਰ ਕੀਤਾ ਜਾ ਰਿਹਾ।
ਹੂੰ
ਉਸ ਤੋਂ ਬਾਅਦ ਅੰਡਰ ਚੌਦਾਂ ਦੀ ਆਪਣੇ ਕੋਲ ਗਰਲ ਤਿਆਰ, ਜਿਹੜੀ ਆਪਣੀ ਇਹ ਵੀ ਜਪਨੀਤ ਜਿਹੜੀ ਲਹਿਰਾ ਗਾਗਾ ਤੋਂ ਆ, ਉਹਨਾਂ ਨਾਲ ਕੰਪੀਟੀਸ਼ਨ ਕਰਕੇ ਗਈ ਪਰਸੋਂ, ਇਹ ਵੀ ਸੈਕੰਡ ਆਈ ਹੈ ਅੰਡਰ ਚੌਦਾਂ ਸੌ ਮੀਟਰ ਦੇ ਵਿੱਚੋਂ।
ਹੂੰ ਹੂੰ ਹੂੰ
ਤੇ ਇਹ ਚਾਰ ਸੌ ਮੀਟਰ ਦੇ ਵਿੱਚੋਂ ਰਿਕਾਰਡ ਦੇ ਨੇੜੇ ਸੀਗੀ, ਫਰੀਦਕੋਟ ਵੱਲੋਂ ਫਸਟ ਆ ਗਈ, ਇਹ ਸਟੇਟ ਖੇਡ ਕੇ ਆਈ ਹੈ। ਹੁਣ
ਅੱਛਾ, ਕਿੰਨੇ ਪਿੰਡਾਂ ਦੇ ਬਾਈ ਇੱਥੇ ਬੱਚੇ ਆਉਂਦੇ ਆ ਤੁਹਾਡੇ ਕੋਲੇ?
ਮੇਰੇ ਕੋਲੇ ਆਪਾਂ ਜੋੜ ਕੇ ਦਸ ਪਿੰਡਾਂ ਦੇ ਹੋਣਗੇ ਬੱਚੇ ਆਪਣੇ ਕੋਲ।
ਅੱਛਾ, ਦਸਾਂ ਪਿੰਡਾਂ ਦੇ ਹੈ।
ਹੂੰ
ਵੈਸੇ ਇੱਕ ਇੱਕ ਪਿੰਡ ਦੇ ਬੱਚੇ ਇਕੱਠੇ ਕਰਦੇ ਬਹੁਤ ਔਖੇ ਹੁੰਦੇ ਆ।
ਬਹੁਤ ਔਖੇ ਹਨ।
ਹੂੰ
ਤੇ ਇੱਕ ਆਪਣੇ ਕੋਲੇ ਲਾਸਟ ਹੈ, ਇਹ ਇਹ ਮੇਰਾ ਮੇਰੀ ਲੜਕੀ ਆ, ਇਹ ਮੇਰਾ ਮੁੰਡਾ, ਇਹ ਹੁਣ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਛੇ ਸੌ ਮੀਟਰ ਚੋਂ ਫਸਟ ਆਇਆ, ਇਹ ਵੀ ਸਟੇਟ ਖੇਡਣ ਜਾ ਰਿਹਾ।
ਅੱਛਾ, ਠੀਕ ਹੈ। ਹੂੰ ਅੱਛਾ। ਹੂੰ
ਅਤੇ ਇਹ ਇੱਕ ਪਿੰਕ ਜਰਗ ਦੀਆਂ ਗੇਮਾਂ ਵਿੱਚੋਂ ਇੱਕ ਸਾਈਕਲ ਵੀ ਜਿੱਤ ਚੁੱਕੇ, ਫਸਟ ਆਇਆ ਸੀ ਮਾੜੀ ਟਾਂਡਿਓਂ ਗੁਰਦਾਸਪੁਰ ਚੋਂ।
ਹੂੰ ਬਈ ਇਹ ਜਿਵੇਂ ਦੋ ਬੱਚੇ ਤਾਂ ਚਲੋ ਤੁਹਾਡੇ ਆ, ਵੈਸੇ ਤਾਂ ਮੈਂ ਮਾਫੀ ਚਾਹੁੰਦਾ ਸਾਰੇ ਤੁਹਾਡੇ ਆ ਹਨਾ, ਇਹ ਇਹਨਾਂ ਦੀ ਫਿਰ ਡਾਈਟ ਦਾ ਕਿਵੇਂ ਕਰਦੇ ਹੋ?
ਡਾਈਟ ਦਾ ਬਈ ਆਪਣੇ ਕੋਲੇ ਨਾ ਜਿਵੇਂ ਬਰਥਡੇ ਦਾ ਹੋ ਗਿਆ, ਪਹਿਲਾਂ ਤਾਂ ਆਪਾਂ ਕੀਤਾ ਸੀਗਾ ਕਿ ਕਿਸੇ ਨਾ ਕਿਸੇ ਨੂੰ ਕਨਵਿੰਸ ਕਰਨਾ ਆਪਣੇ ਫਰੈਂਡ ਸਰਕਲ ਦੇ ਵਿੱਚੋਂ, ਪਿੰਡ ਦੇ ਵਿੱਚੋਂ ਸਾਥ ਦੇ ਲੈਣਾ ਕਿ ਹਾਂ ਵੀ ਆਓ ਯਾਰ ਡਾਈਟ ਕਰਦੇ ਆ ਬੱਚਿਆਂ ਦੀ, ਉਹਨਾਂ ਨੇ ਵਧੀਆ ਰਿਸਪੌਂਸ ਦਿੱਤਾ।
ਹੂੰ ਹੂੰ ਹੂੰ
ਫਿਰ ਹੁਣ ਕੀ ਹੋ ਗਿਆ ਕਿ ਬਰਥਡੇ ਸੈਲੀਬ੍ਰੇਸ਼ਨ ਦਾ ਹੋ ਗਿਆ, ਕੋਈ ਨਾ ਕੋਈ ਦਾ ਕਿਸੇ ਨਾ ਕਿਸੇ ਦਾ ਬਰਥਡੇ ਹੁੰਦਾ, ਪਿੰਡ ਵੱਡਾ, ਤੇ ਉਹ ਕਹਿੰਦਾ ਵੀ ਮੈਂ ਬੱਚਿਆਂ ਨਾਲ ਮਨਾਉਣਾ।
ਹੂੰ ਅੱਛਾ।
ਫਿਰ ਆਪਾਂ ਉਹਦੀ ਵੀਡੀਓ ਬਣਾ ਕੇ, ਕਲਿੱਪ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਹਦੇ ਨਾਲ ਕੀ ਉਹਨਾਂ ਨੂੰ ਵੀ ਹੁੰਦਾ ਕਿ ਇੱਕ ਸੈਲੀਬ੍ਰੇਸ਼ਨ ਹੋ ਜਾਂਦਾ, ਐਡਵਰਟਾਈਜ਼ਮੈਂਟ ਦੀ ਐਡਵਰਟਾਈਜ਼ਮੈਂਟ ਹੋ ਜਾਂਦੀ ਤੇ ਸਾਡੀ ਬੱਚਿਆਂ ਦੀ ਡਾਈਟ ਹੋ ਜਾਂਦੀ ਹੈ।
ਹੂੰ ਅੱਛਾ ਬਈ, ਘਰ ਦੀਆਂ ਮਜਬੂਰੀਆਂ ਕਰਕੇ ਜਦੋਂ ਕਿਤੇ ਬਾਹਰ ਜਾਣਾ ਪੈਂਦਾ ਉਦੋਂ ਫਿਰ ਬੱਚਿਆਂ ਦਾ ਖਿਆਲ ਰਹਿੰਦਾ, ਕਿਉਂਕਿ ਇੱਕ ਕੋਚ ਹੈ ਜਿਹੜਾ ਉਹ ਮਾਂ ਹੀ ਹੁੰਦੀ ਆ।
ਸਾਨੂੰ ਥੋੜੀ ਜਿਹੀ ਐਫਰਟ ਕਰਨੀ ਪੈਂਦੀ। ਹਾਂ
ਜਦੋਂ ਮਾਂ ਕਿਤੇ ਚੱਲ ਜਾਵੇ ਆਪਣੀ ਰਿਸ਼ਤੇਦਾਰੀ ਜਾਂ ਕਿਤੇ ਵੀ, ਉਹਨੂੰ ਆਪਦੇ ਬੱਚਿਆਂ ਦਾ ਫਿਕਰ ਰਹਿੰਦਾ, ਫਿਕਰ ਰਹਿੰਦਾ ਫਿਰ ਬੱਚਿਆਂ ਦਾ।
ਤੇ ਬਈ ਫਿਕਰ ਰਹਿੰਦਾ। ਮੈਂ ਕਹਿੰਦਾ ਮੈਂ ਬਹੁਤ ਸਾਰੇ ਫੰਕਸ਼ਨ ਆ, ਬਹੁਤ ਸਾਰੇ ਪ੍ਰੋਗਰਾਮ ਆ ਆਪਣੇ ਸਕਿਪ ਹੋ ਜਾਂਦੇ ਆ।
ਹੂੰ
ਮੈਂ ਕਹਿੰਦਾ ਵੀ ਅਗਰ ਮੈਂ ਬਾਹਰ ਵੀ ਜਾਵਾਂ, ਮੈਂ ਲੁਧਿਆਣੇ, ਚੰਡੀਗੜ੍ਹ ਕਿਤੇ ਵੀ ਹੋਵਾਂ, ਮੈਨੂੰ ਆਉਣਾ ਪੈਂਦਾ ਚਾਰ ਵਜੇ ਦੇ ਇੱਥੇ ਸ਼ਾਮ ਨੂੰ ਕਿ ਮੈਂ ਜਾ ਕੇ ਬੱਚੇ ਸਾਂਭੂੰਗਾ।
ਰਿਸ਼ਤੇਦਾਰ ਗੁੱਸੇ ਹੁੰਦੇ ਆ ਇਸ ਗੱਲ ਪਿੱਛੇ?
ਮੈਂ ਗਿਆ ਹੀ ਨਹੀਂ ਰਿਸ਼ਤੇਦਾਰੀ ਬਹੁਤ ਟਾਈਮ ਹੋ ਗਿਆ।
ਹੂੰ ਜੀ।
ਹਾਂਜੀ, ਤੇ ਇਹਨਾਂ ਨੂੰ ਹਾਂ ਤੁਸੀਂ ਚੱਲਦੇ ਰਹੋ
ਤੇ ਬਈ ਹੂੰ ਜੀ, ਤਾਂ ਬਈ ਇਹ ਕਿੰਨੇ ਵਜੇ ਇਹ ਇੱਥੇ ਆ ਜਾਂਦੇ ਹੋ ਫਿਰ ਤੁਸੀਂ?
ਬਈ। ਹੁਣ ਜਿਵੇਂ ਇਹਨਾਂ ਨੂੰ ਸਾਢੇ ਤਿੰਨ ਤਿੰਨ ਵਜੇ ਸਕੂਲੋਂ ਛੁੱਟੀ ਹੁੰਦੀ ਆ, ਸਾਢੇ ਤਿੰਨ ਹੋ ਜਾਂਦੇ ਆ, ਮੈਂ ਤਿੰਨ ਵਜੇ ਆ ਜਾਂਦਾ, ਕਿਉਂਕਿ ਕਈ ਪੇਰੈਂਟਸ ਆ ਜਾਂਦੇ ਆ ਵੀ ਉਹਨਾਂ ਨੇ ਗੱਲਬਾਤ ਕਰਨੀ ਹੁੰਦੀ ਆ, ਮੈਂ ਉਹਨਾਂ ਨਾਲ ਆ ਕੇ ਕੋਈ ਫਾਰਮਿੰਗ ਫਾਰਮ ਕੋਈ ਫਾਰਮ ਐਡਮਿਸ਼ਨ ਫਾਰਮ ਭਰਨਾ ਹੁੰਦਾ, ਉਹ ਆ ਕੇ ਗੱਲਬਾਤ ਕਰਨੀ ਹੁੰਦੀ।
ਹੂੰ ਹੂੰ ਅੱਛਾ। ਹੂੰ
ਤਿੰਨ ਵਜੇ ਮੈਂ ਇੱਥੇ ਆਣਾ, ਤਿੰਨ ਵਜੇ ਛੁੱਟੀ ਹੁੰਦੀ ਆ ਤੇ ਸਵਾ ਤਿੰਨ, ਸਾਢੇ ਤਿੰਨ ਬੱਚੇ ਆਉਣੇ ਸ਼ੁਰੂ ਹੋ ਜਾਂਦੇ ਆ।
ਹੂੰ
ਵੀ ਇਹਨਾਂ ਦਾ ਵੀ ਘਰੇ ਜੀ ਨਹੀਂ ਲੱਗਦਾ ਹੋਣਾ, ਇਹਨਾਂ ਦਾ ਗਰਾਊਂਡ ਨਾਲ ਮੋਹ ਪੈ ਗਿਆ। ਸਭ ਤੋਂ ਵੱਡੀ ਗੱਲ ਆ ਕਿ ਅਗਰ ਗਰਾਊਂਡ ਦੇ ਵਿੱਚ ਆਉਣੇ ਧੱਕਾ ਨਹੀਂ ਕੋਈ, ਇੱਥੇ ਇਹਨਾਂ ਦਾ ਪਹਿਲਾਂ ਇੰਟਰਸਟ ਬਣਾਇਆ ਜਾਂਦਾ, ਇੰਟਰਸਟ ਬਣ ਗਿਆ ਫਿਰ ਬੱਚਾ ਆਪਣੇ ਆਪ ਮਿਹਨਤ ਕਰਦਾ, ਜਿਹੜੀ ਚੀਜ਼ ਦੱਸੀ ਜਾਂਦੀ ਉਹਨੂੰ ਫੋਲੋ ਕਰਦਾ।
ਹੂੰ ਹੂੰ
ਕਿਉਂਕਿ ਇੱਕ ਚੰਗੇ ਖਿਡਾਰੀ ਵਾਸਤੇ ਸਭ ਤੋਂ ਵੱਡੀ ਚੀਜ਼ ਹੈ ਡਿਸਪਲਿਨ।
ਜਦੋਂ ਬੱਚਾ ਡਿਸਪਲਿਨ ਚ ਉਤਰਿਆ ਹੁੰਦਾ ਨਾ, ਤੇ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਇਗਨੋਰ ਕਰਦਾ ਸੀਗਾ, ਤੇ ਉਹ ਫਿਰ ਉਹ ਕਰਨੀਆਂ ਸ਼ੁਰੂ ਕਰ ਦਿੰਦਾ ਆਪਣੇ ਆਪ ਨੂੰ ਚੰਗਾ ਕਰਨਾ।
ਬਈ ਸਾਰੇ ਦਿਨ ਦੇ ਵਿੱਚ ਇਸ ਗਰਾਊਂਡ ਨੂੰ ਮੇਨਟੇਨ ਕਿਵੇਂ ਕਰਦੇ ਹੋ, ਕਿਉਂਕਿ ਹੋਰ ਵੀ ਰੁਝੇਵੇਂ ਬੜੇ ਹੋਣਗੇ?
ਹਾਂ, ਇਹਦੀ ਵੱਡੀ ਗੱਲ ਆ, ਬਟ ਬਹੁਤ ਵੱਡੀ ਗੱਲ ਆ ਕਿ ਸਵੇਰ ਸਵੇਰ, ਕਿਉਂਕਿ ਸਵੇਰ ਦਾ ਪ੍ਰੈਕਟਿਸ ਸੈਸ਼ਨ ਹੁੰਦਾ ਸਾਡਾ ਇੱਕ।
ਇਹ ਵੀ ਵੱਡੀ ਗੱਲ ਆ, ਅੱਛਾ।
ਸਵੇਰ ਦਾ ਪ੍ਰੈਕਟਿਸ ਜਿਹੜੇ ਆਪਣੇ ਜੌਬਸ ਵਾਲੇ ਬੱਚੇ ਆ, ਭਰਤੀਆਂ ਵਾਲੇ ਆ, ਕੋਈ ਪੰਜਾਬ ਪੁਲਿਸ ਦਾ, ਕੋਈ ਆਰਮੀ ਵਾਲਾ, ਉਹਨਾਂ ਵਾਸਤੇ ਸਾਢੇ ਛੇ ਤੋਂ ਲੈ ਕੇ ਸਾਢੇ ਅੱਠ ਨੌ ਵਜੇ ਤੱਕ ਦਾ ਹੁੰਦਾ। ਕੋਈ ਵੇਟ ਲਾਸ ਵਾਲਾ ਹੁੰਦਾ, ਨੌ ਵਜੇ ਤੱਕ ਜਾਣਾ, ਆਪਣਾ ਬ੍ਰੇਕਫਾਸਟ ਕਰਨਾ, ਜੋ ਵੀ ਕੁਝ ਕਰਨਾ। ਫਿਰ ਸਾਡੇ ਆਪਣੇ ਕੰਮ ਹੁੰਦੇ ਆ, ਕਈ ਵਾਰੀ ਕ੍ਰਿਕਟ ਦਾ ਮੈਚ ਹੁੰਦਾ ਆਪਣਾ, ਉਧਰ ਚਲੇ ਗਏ, ਤੇ ਬਾਅਦ ਚ ਜਿਹੜੀ ਵੀਡੀਓਜ਼ ਵਗੈਰਾ ਹੁੰਦੀਆਂ ਉਹ ਐਡਿਟ ਕਰਨੀਆਂ। ਤੇ ਮੈਂ ਫਰੈਂਡ ਸਰਕਲ ਵੱਲੋਂ ਵੀ ਟੁੱਟ ਗਿਆ ਵੀ ਮੈਂ ਉਹ ਕਹਿੰਦੇ ਵੀ ਤੂੰ ਆਉਂਦਾ ਨਹੀਂ, ਇੰਨਾ ਬਿਜ਼ੀ ਹੋ ਗਿਆ, ਤੇ ਉਹ ਕਾਫੀ ਚੀਜ਼ਾਂ ਦਾ ਫਰਕ ਪੈਂਦਾ ਇਸ ਚੀਜ਼ ਤੇ।
ਜੀ ਬਾਈ, ਅੰਤ 'ਚ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਸੇਜ ਪਹਿਲਾਂ ਤਾਂ ਗਰਾਊਂਡਾਂ ਬਾਰੇ ਆ, ਪਿੰਡ ਦੀਆਂ ਪੰਚਾਇਤਾਂ ਬਾਰੇ ਆ, ਜਿਹੜੇ ਫੌਜੀ ਰਿਟਾਇਰ ਹੋ ਕੇ ਆ ਜਾਂ ਕੋਚ ਜਿਹੜੇ ਫਿਜ਼ੀਕਲ ਐਕਟੀਵਿਟੀ ਦਾ ਰੱਖਦੇ ਆ, ਵੀ ਪਿੰਡ ਪਿੰਡ 'ਚ ਹੋਣਾ ਚਾਹੀਦਾ ਕਿ ਆਪਣੇ ਆਲੇ ਦੁਆਲੇ ਦੇ ਬੱਚਿਆਂ ਨੂੰ ਉਹ ਨਹੀਂ ਕਰ ਸਕਦੇ, ਘੱਟੋ ਘੱਟ ਆਪਣੇ ਆਂਢ ਗੁਆਂਢ ਦੇ ਤਿੰਨ ਚਾਰ ਘਰ ਦੇ ਬੱਚਿਆਂ ਨੂੰ ਤਾਂ ਆਪਾਂ ਕਰਵਾ ਸਕਦੇ ਹਾਂ। ਫਿਜ਼ੀਕਲ ਦੇ ਨਾਲ ਜੁੜੋ, ਕਿਉਂਕਿ ਅੱਜ ਤੋਂ ਦਸ ਸਾਲ ਬਾਅਦ ਸਮਾਜ ਇਹੋ ਜਿਹਾ, ਮਾਹੌਲ ਇਹੋ ਜਿਹਾ ਹੋ ਜਾਣਾ ਕਿ ਆਪਣੇ ਆਪ ਨੂੰ ਬਚਾਉਣਾ ਬਹੁਤ ਔਖਾ ਹੋ ਜਾਣਾ ਕਈ ਚੀਜ਼ਾਂ ਤੋਂ ਤੇ ਉਹ ਬੱਚਾ ਆਪਣੇ ਆਪ ਨੂੰ ਬਚਾ ਸਕੇ।
ਹੂੰ ਜੀ,
ਵੀ ਮੈਂ ਕੈਪੇਬਲ ਬੱਚਿਆਂ ਨੂੰ ਉਹਨਾਂ ਕੁ ਕਰਨਾ ਚਾਹੁੰਦੇ ਆ ਕਿ ਕੱਲ ਨੂੰ ਕੋਈ ਨਾ ਕੋਈ ਮਾੜੀ ਚੀਜ਼, ਘਟਨਾ, ਦੁਰਘਟਨਾ ਹੋਵੇ ਤੇ ਇਹ ਆਪਣੇ ਆਪ ਨੂੰ ਬਚਾ ਲੈਣ।
ਹੂੰ
ਤੇ ਇਹ ਚੀਜ਼ ਨੂੰ ਮੈਂ ਕਹਿਣਾ ਚਾਹੁੰਦਾ ਘਰਦਿਆਂ ਨੂੰ ਤੇ ਸਾਰੇ ਪਿੰਡਾਂ ਵਾਲਿਆਂ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖਦਾ, ਕਿ ਪਿੰਡਾਂ ਦੇ ਵਿੱਚ ਚਲਾਓ ਸਰਕਲ ਇਹੋ ਜਿਹਾ ਕਿ ਮਿਹਨਤ ਕਰੀਏ, ਮਿਹਨਤ ਕਰਨ ਨਾਲ ਕੁਛ ਨਾ ਕੁਛ ਅਚੀਵ ਹੋਣਾ। ਨਵਜੋਤ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਆ, ਹੋ ਸਕਦਾ ਸਾਰਾ ਕੁਝ, ਸਭ ਕੁਝ ਪੋਸੀਬਲ ਆ, ਬਸ ਤੁਹਾਡੇ ਤੁਹਾਡੇ ਉਹ ਸੁਪਨੇ 'ਚ ਤੇ ਤੁਹਾਡੀ ਉਹ ਜਿਹੜੀ will power, ਇੱਛਾ ਸ਼ਕਤੀ, ਉਹਦੇ 'ਚ ਦਮ ਹੋਣਾ ਚਾਹੀਦਾ, ਹੋ ਸਾਰਾ ਕੁਝ ਸਕਦਾ।
ਜੀ, ਸ਼ੁਕਰੀਆ ਬਾਈ ਬਹੁਤ ਬਹੁਤ ਤੁਸੀਂ ਗੱਲਬਾਤ ਰੱਖੀ। ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ। ਫਿਰ ਮਿਲਾਂਗਾ ਇੱਕ ਨਵੀਂ ਇੰਟਰਵਿਊ ਦੇ ਨਾਲ, ਜੁੜੇ ਰਹੋ ਸਫ਼ਰ ਨਾਲ। ਧੰਨਵਾਦ।